ਪੰਜਾਬ ਦਾ ਇੱਕ ਅਜਿਹਾ ਸ਼ਹਿਰ ਜਿਹਦੇ ਕੌੜ ਤੁੰਮਿਆਂ ਨੇ ਬਚਾਈ ਸੀ ਦਿੱਲੀ ਦੇ ਬਾਦਸ਼ਾਹ ਦੀ ਜਾਨ। ਲਗਭਗ ਚੌਦਾਂ ਸੌ ਸਾਲ ਪਹਿਲਾਂ ਦਿੱਲੀ ਦੇ ਤਖਤ ਤੇ ਬੈਠੇ ਫਿਰੋਜ਼ ਸ਼ਾਹ ਤੁਗਲਕ ਨੂੰ ਇੱਕ ਲਾ ਇਲਾਜ ਬਿਮਾਰੀ ਹੋਈ, ਜਿਹਦਾ ਕੋਈ ਇਲਾਜ ਨਹੀਂ ਲੱਭ ਰਿਹਾ ਸੀ। ਹਕੀਮ ਉਸ ਦਾ ਇਲਾਜ ਕਰ ਕਰ ਅੱਕ ਗਏ, ਪਰ ਉਸ ਦੀ ਸਿਹਤ ਵਿੱਚ ਕੋਈ ਸੁਧਾਰ ਨਹੀਂ ਹੋ ਰਿਹਾ ਸੀ। ਉਹਦੇ ਇੱਕ ਸ਼ਾਹੀ ਹਕੀਮ ਨੇ ਇਹ ਸਲਾਹ ਦਿੱਤੀ ਕਿ ਜੇ ਤੁਸੀਂ ਅਜਿਹੀ ਜਗ੍ਹਾ ਤੇ ਜਾ ਕੇ ਰਹੋ ਜਿੱਥੇ ਅੱਕ, ਨਿੰਮ, ਕੌੜ ਤੁੰਮੇ ਤੇ ਧਤੂਰੇ ਹੋਣ, ਤਾਂ ਤੁਹਾਡੀ ਸਿਹਤ ਵਿੱਚ ਸੁਧਾਰ ਹੋ ਸਕਦਾ ਹੈ। ਤਾਂ ਫਿਰੋਜ਼ ਸ਼ਾਹ ਤੁਗਲਕ ਨੇ ਆਪਣੀ ਪੂਰੀ ਸਲਤਨਤ ਵਿੱਚ ਐਲਾਨ ਕਰਵਾ ਕੇ ਇਹੋ ਜਿਹੀ ਜਗ੍ਹਾ ਲੱਭਣ ਲਈ ਕਹਿਤਾ। ਪੂਰੇ ਭਾਰਤ ਵਿੱਚੋਂ ਜਦੋਂ ਇਹੋ ਜਿਹੀ ਜਗ੍ਹਾ ਲੱਭੀ ਗਈ ਤਾਂ ਇਹ ਪੰਜਾਬ ਵਿੱਚ ਮਿਲੀ, ਸਤਲੁਜ ਦਰਿਆ ਦੇ ਕੰਢੇ ਤੇ। ਤਾਂ ਫਿਰੋਜ਼ ਸ਼ਾਹ ਤੁਗਲਕ ਨੇ ਉੱਥੇ ਇੱਕ ਛੋਟਾ ਜਿਹਾ ਕਿਲ੍ਹਾ ਬਣਵਾਇਆ ਤੇ ਉੱਥੇ ਆ ਕੇ ਰਹਿਣਾ ਸ਼ੁਰੂ ਕੀਤਾ। ਜਦੋਂ ਫਿਰੋਜ਼ ਸ਼ਾਹ ਤੁਗਲਕ ਨੇ ਉੱਥੇ ਆ ਕੇ ਰਹਿਣਾ ਸ਼ੁਰੂ ਕੀਤਾ ਤਾਂ ਉਹਦੀ ਸਿਹਤ ਵਿੱਚ ਸੁਧਾਰ ਹੋਣਾ ਸ਼ੁਰੂ ਹੋਇਆ। ਤਾਂ ਫਿਰੋਜ਼ ਸ਼ਾਹ ਤੁਗਲਕ ਨੇ ਇਸ ਸ਼ਹਿਰ ਦਾ ਨਾਮ ਆਪਣੇ ਨਾਮ ਦੇ ਉੱਪਰ ਰੱਖਿਆ ਫਿਰੋਜ਼ਪੁਰ। ਫਿਰੋਜ਼ ਸ਼ਾਹ ਤੁਗਲਕ ਨੇ ਸ਼ਹਿਰ ਦੇ ਦੁਆਲੇ ਕਾਫੀ ਉੱਚੀ ਇੱਕ ਦੀਵਾਰ ਬਣਾਈ, ਜਿਹਦੇ ਵਿੱਚ ਦਸ ਦਰਵਾਜ਼ੇ ਰੱਖੇ ਗਏ, ਜਿਨ੍ਹਾਂ ਵਿੱਚੋਂ ਕੋਈ ਦਰਵਾਜ਼ੇ ਹੁਣ ਵੀ ਫਿਰੋਜ਼ਪੁਰ ਦੇ ਵਿੱਚ ਮੌਜੂਦ ਨੇ। ਫਿਰੋਜ਼ਪੁਰ ਸ਼ਹਿਰ ਦੇ ਵਿੱਚ ਮੌਜੂਦ ਹੀਰਾ ਮੰਡੀ ਤੇ ਮੋਤੀ ਬਾਜ਼ਾਰ ਉਹ ਜਗ੍ਹਾ ਹੈ ਜਿੰਨਾ ਚਿਰ ਫਿਰੋਜ਼ ਸ਼ਾਹ ਤੁਗਲਕ ਫਿਰੋਜ਼ਪੁਰ ਵਿੱਚ ਰਿਹਾ, ਇਸ ਜਗ੍ਹਾ ਦੇ ਉੱਪਰ ਹੀ ਹੀਰਿਆਂ ਤੇ ਮੋਤੀਆਂ ਦਾ ਵਪਾਰ ਹੁੰਦਾ ਸੀ। ਮੁਗਲਾਂ ਤੋਂ ਬਾਅਦ ਜਦੋਂ ਸਿੱਖ ਮਿਸਲਾਂ ਦਾ ਸਮਾਂ ਆਇਆ ਤਾਂ ਫਿਰੋਜ਼ਪੁਰ ਸ਼ਹਿਰ ਤੇ ਇਸ ਦੇ ਆਸ-ਪਾਸ ਦਾ ਏਰੀਆ ਭੰਗੀ ਮਿਸਲ ਦੇ ਅਧੀਨ ਹੋ ਗਿਆ। ਫਿਰ ਖਾਲਸਾ ਰਾਜ ਖਤਮ ਹੋਣ ਤੋਂ ਬਾਅਦ ਜਦੋਂ ਅੰਗਰੇਜ਼ਾਂ ਦਾ ਪੰਜਾਬ ਉੱਪਰ ਕਬਜ਼ਾ ਹੋਣਾ ਸ਼ੁਰੂ ਹੋਇਆ ਤਾਂ ਫਿਰੋਜ਼ਪੁਰ ਹੀ ਉਹ ਜਗ੍ਹਾ ਸੀ ਜਿੱਥੋਂ ਅੰਗਰੇਜ਼ ਸਿੱਖਾਂ ਨਾਲ ਪਹਿਲੀ ਜੰਗ ਜਿੱਤ ਕੇ ਪੰਜਾਬ ਵੱਲ ਵਧਣ ਲੱਗੇ। ਤਾਂ ਅੰਗਰੇਜ਼ਾਂ ਨੇ ਉਸ ਤੋਂ ਬਾਅਦ ਲਾਹੌਰ ਤੇ ਅੰਮ੍ਰਿਤਸਰ ਵਰਗੇ ਸ਼ਹਿਰਾਂ ਦੇ ਉੱਪਰ ਕਬਜ਼ਾ ਜਮਾਇਆ। ਫਿਰੋਜ਼ਪੁਰ ਨੂੰ ਜ਼ਿਲ੍ਹੇ ਦਾ ਦਰਜਾ ਅਠਾਰਾਂ ਸੌ ਤੇਤੀ ਦੇ ਵਿੱਚ ਬ੍ਰਿਟਿਸ਼ ਗਵਰਨਮੈਂਟ ਵੱਲੋਂ ਦਿੱਤਾ ਗਿਆ, ਜੋ ਕਿ ਪੰਜਾਬ ਦੇ ਪਹਿਲੇ ਦੋ ਤਿੰਨ ਜ਼ਿਲ੍ਹਿਆਂ ਵਿੱਚੋਂ ਇੱਕ ਸੀ। ਫਿਰੋਜ਼ਪੁਰ ਨੂੰ ਸ਼ਹੀਦਾਂ ਦੀ ਧਰਤੀ ਵੀ ਕਿਹਾ ਜਾਂਦਾ ਹੈ। ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਭਗਤ ਸਿੰਘ ਤੇ ਉਸਦੇ ਸਾਥੀਆਂ ਨੂੰ ਲਾਹੌਰ ਵਿੱਚ ਫਾਂਸੀ ਦੇਣ ਤੋਂ ਬਾਅਦ ਫਿਰੋਜ਼ਪੁਰ ਦੇ ਹੁਸੈਨੀਵਾਲਾ ਵਿੱਚ ਲਿਆ ਕੇ ਹੀ ਉਹਨਾਂ ਦਾ ਸੰਸਕਾਰ ਕੀਤਾ ਗਿਆ ਤੇ ਅੱਧ ਜਲੀਆਂ ਹੋਈਆਂ ਲਾਸ਼ਾਂ ਬ੍ਰਿਟਿਸ਼ ਸਰਕਾਰ ਵੱਲੋਂ ਸਤਲੁਜ ਦਰਿਆ ਵਿੱਚ ਵਹਾ ਦਿੱਤੀਆਂ ਗਈਆਂ ਸੀ। ਬਲੋਚਿਸਤਾਨ ਵਿੱਚ ਸਥਿਤ ਸਾਰਾਗੜ੍ਹੀ ਨਾਮ ਦੀ ਜਗ੍ਹਾ ਦੇ ਉੱਪਰ ਜੋ ਇੱਕੀ ਸਿੱਖ ਸੈਨਿਕ ਬਹਾਦਰੀ ਨਾਲ ਲੜਦੇ ਹੋਏ ਸ਼ਹੀਦ ਹੋਏ ਸੀ, ਉਹਨਾਂ ਦੀ ਯਾਦਗਾਰ ਵਜੋਂ ਇੱਕ ਗੁਰਦੁਆਰਾ ਸਾਰਾਗੜ੍ਹੀ ਸਾਹਿਬ ਵੀ ਫਿਰੋਜ਼ਪੁਰ ਵਿੱਚ ਮੌਜੂਦ ਹੈ, ਕਿਉਂਕਿ ਜਿਸ ਰੈਜੀਮੈਂਟ ਨਾਲ ਇਹ ਇੱਕੀ ਸਿੱਖ ਸੈਨਿਕ ਸੰਬੰਧ ਰੱਖਦੇ ਸੀ, ਉਹ ਛੱਤੀ ਸਿੱਖ ਰੈਜੀਮੈਂਟ ਅਠਾਰਾਂ ਸੌ ਸਤਾਸੀ ਦੇ ਵਿੱਚ ਫਿਰੋਜ਼ਪੁਰ ਵਿੱਚ ਹੀ ਬਣੀ ਸੀ। ਉੱਨੀ ਸੌ ਪੈਂਹਠ ਤੇ ਉੱਨੀ ਸੌ ਇਕਹੱਤਰ ਦੀ ਭਾਰਤ ਪਾਕਿਸਤਾਨ ਜੰਗ ਦੇ ਦੌਰਾਨ ਫਿਰੋਜ਼ਪੁਰ ਵਾਲੀ ਜਗ੍ਹਾ ਤੇ ਵੀ ਦੋਨਾਂ ਦੇਸ਼ਾਂ ਦੇ ਸੈਨਿਕਾਂ ਵਿਚਕਾਰ ਲੜਾਈ ਹੋਈ ਸੀ ਤੇ ਬਹੁਤ ਸੈਨਿਕ ਸ਼ਹੀਦ ਹੋਏ ਸੀ। ਉਹਨਾਂ ਸ਼ਹੀਦ ਸੈਨਿਕਾਂ ਦੀ ਯਾਦ ਵਿੱਚ ਫਿਰੋਜ਼ਪੁਰ ਦੇ ਵਿੱਚ ਬਾਰਕੀ ਮੈਮੋਰੀਅਲ ਬਣਿਆ ਹੋਇਆ ਹੈ। ਉੱਨੀ ਸੌ ਸੰਤਾਲੀ ਦੀ ਵੰਡ ਦੇ ਦੌਰਾਨ ਪਹਿਲਾਂ ਫਿਰੋਜ਼ਪੁਰ ਤੇ ਇਸ ਦੇ ਆਸ-ਪਾਸ ਦਾ ਏਰੀਆ ਪਾਕਿਸਤਾਨ ਦੇ ਹਿੱਸੇ ਆਇਆ ਸੀ, ਕਿਉਂਕਿ ਇਹ ਮੁਸਲਿਮ ਬਹੁਗਿਣਤੀ ਵਾਲਾ ਇਲਾਕਾ ਸੀ। ਫਿਰ ਉੱਨੀ ਸੌ ਇਕਾਹਠ ਦੇ ਵਿੱਚ ਹੋਈ ਹੁਸੈਨੀਵਾਲਾ ਹੈੱਡ ਵਰਕਸ ਐਗਰੀਮੈਂਟ ਦੇ ਦੌਰਾਨ ਇਹ ਇਲਾਕਾ ਭਾਰਤ ਦੇ ਹਿੱਸੇ ਆਇਆ। ਪਹਿਲਾਂ ਫਿਰੋਜ਼ਪੁਰ ਪੰਜਾਬ ਦਾ ਸਭ ਤੋਂ ਵੱਡਾ ਜ਼ਿਲ੍ਹਾ ਸੀ, ਪਰ ਫਿਰ ਇਸ ਵਿੱਚੋਂ ਫਰੀਦਕੋਟ, ਮੋਗਾ, ਮੁਕਤਸਰ ਤੇ ਫਾਜ਼ਿਲਕਾ ਜ਼ਿਲ੍ਹੇ ਨਿਕਲ ਜਾਣ ਕਾਰਨ ਇਸ ਦਾ ਏਰੀਆ ਘੱਟ ਹੋ ਗਿਆ। ਇਹ ਸੀ ਫਿਰੋਜ਼ਪੁਰ ਦਾ ਇਤਹਾਸ। ਹੋਰ ਕਿਹੜੇ ਸ਼ਹਿਰ ਦਾ ਇਤਿਹਾਸ ਤੁਸੀਂ ਜਾਣਨਾ ਚਾਹੁੰਦੇ ਹੋ, ਸਾਨੂੰ ਕਮੈਂਟ ਕਰਕੇ ਦੱਸੋ।